ਤਕਰੀਬਨ ਇੱਕ ਮਹੀਨਾ ਪਹਿਲਾਂ ਜਿਸ ਪੁੱਤ ਨੂੰ ਚਾਈਂ ਚਾਈਂ ਚੰਗੇ ਭਵਿੱਖ ਲਈ ਵਿਦੇਸ਼ ਭੇਜਿਆ ਸੀ, ਅੱਜ ਉਸ ਪੁੱਤ ਦੀ ਮ੍ਰਿਤਕ ਦੇਹ ਵੇਖ ਕੇ ਪਰਿਵਾਰ ਸ/ਮੇ ਵਿੱਚ ਚਲਾ ਗਿਆ। ਮਾਤਮ ਤੇ ਦੁੱਖ ਦੀਆਂ ਇਹ ਤਸਵੀਰਾਂ ਨੇ ਕਪੂਰਥਲਾ ਦੇ ਪਿੰਡ ਲੱਖਣ ਕੇ ਪੱਡਾ ਦੀਆਂ, ਜਿੱਥੋਂ ਦੇ ਤੇਈ ਸਾਲਾ ਨੌਜਵਾਨ ਹਰਮਨਜੋਤ ਸਿੰਘ ਦੀ England ਦੇ ਸ਼ਹਿਰ ਬ੍ਰੈਡਫੋਰਡ ਦੇ ਵਿੱਚ ਸ਼ੱਕੀ ਹਾਲਾਤ ਵਿੱਚ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਦੇ ਉੱਥੇ ਰਹਿੰਦੇ ਮਾਲਕ ਤੇ ਦੋਸ਼ ਲਗਾਏ ਗਏ ਨੇ। ਇਸ ਸੰਬੰਧੀ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਯਤਨਾਂ ਸਦਕਾ ਹਰਮਨਜੋਤ ਸਿੰਘ ਦੀ ਮ੍ਰਿਤਕ ਦੇਹ ਭਾਰਤ ਦੇ ਰਾਜਾ ਸਾਂਸੀ ਏਅਰਪੋਰਟ ਪੁੱਜੀ, ਜਿਸ ਨੂੰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਪ੍ਰਾਪਤ ਕਰਕੇ ਵਾਰਸਾਂ ਦੇ ਹਵਾਲੇ ਕੀਤਾ। ਪੁੱਤ ਦੀ ਲਾਸ਼ ਘਰ ਆਉਣ ਤੇ ਪਰਿਵਾਰ ਸ/ਮੇ ਵਿੱਚ ਚਲਾ ਗਿਆ। ਹਰ ਪਾਸੇ ਸੋਗ ਦੀ ਲਹਿਰ ਫੈਲ ਗਈ। ਬਾਅਦ ਦੁਪਹਿਰ ਪਿੰਡ ਲੱਖਣ ਕੇ ਪੱਡਾ ਦੇ ਸ਼ਮਸ਼ਾਨ ਘਾਟ ਵਿਖੇ ਧਾਰਮਿਕ ਰੀਤੀ ਰਿਵਾਜਾਂ ਅਨੁਸਾਰ ਹਰਮਨਜੋਤ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਹਰ ਅੱਖ ਨਮ ਨਜ਼ਰ ਆਈ। ਰਘਵਿੰਦਰ ਸਿੰਘ ਨਡਾਲਾ ਤੇ ਗੋਬਿੰਦ ਸੁਖੀਜਾ ਦੀ ਰਿਪੋਰਟ।
ਇਹ ਹਰਮਨਜੋਤ ਤਕਰੀਬਨ ਡੇਢ ਸਾਲ ਪਹਿਲਾਂ ਇਹ England ਗਿਆ ਸੀ ਅ, ਪੱਚੀ ਲੱਖ ਕਰਜ਼ਾ ਚੱਕ ਕੇ।
ਤਕਰੀਬਨ ਇੱਕ ਮਹੀਨੇ ਬਾਅਦ।
ਇਸ ਦੇ ਫਾਦਰ ਦੀ ਛੇ ਸਾਲ ਪਹਿਲਾਂ ਮੌਤ ਹੋ ਚੁੱਕੀ ਆ। ਇਹ ਰੋਜ਼ਾਨਾ ਆਪਣੀ ਮਾਤਾ ਨੂੰ ਫੋਨ ਕਰਦਾ ਸੀ। ਬਾਰਾਂ ਫਰਵਰੀ ਨੂੰ ਜਦੋਂ ਇਹਦਾ ਫੋਨ ਨਾ ਆਇਆ ਤਾਂ ਇਹਦੀ ਮਾਤਾ ਨੇ ਬਾਰ-ਬਾਰ ਟਰਾਈ ਕੀਤੀ, ਮੈਸੇਜ ਛੱਡੇ, ਬਟ ਉਹ ਮੈਸੇਜ ਸੀਨ ਵੀ ਨਹੀਂ ਸੀ ਹੋ ਰਹੇ। ਉਹ ਲਾਸਟ ਦੋ ਚੁਤਾਲੀ ਕਿਤੇ ਕਿਤੇ ਦਾ ਸੀਨ ਆ ਰਿਹਾ ਸੀ। ਬਟ ਫਿਰ ਇਹਨੇ ਉਹਦੇ ਦੋਸਤਾਂ ਨੂੰ ਅੱਠ ਦਸ ਘੰਟੇ ਤੋਂ ਬਾਅਦ ਉਹਦੇ ਦੋਸਤਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਵੀ ਹਸਪੀਟਲ ਦਾਖਲ ਹੈ ਉਹ। ਤੇ ਉਹ ਕਹਿੰਦੇ ਵੀ ਦੱਸੋ ਕੀ ਗੱਲ ਹੋਈ ਉਹਨੂੰ। ਉਹ ਕਹਿੰਦੇ ਜੀ ਉਹ ਅੰਕਲ ਜੀ ਦੱਸਣਗੇ, ਮਤਲਬ ਉਹ ਜਿਹੜਾ ਇਹਨਾਂ ਦਾ ਮਾਲਕ ਸੀ। ਮਾਲਕ ਨੇ ਨੇ ਕਿਹਾ ਕਿ ਉਹ ਅਹ, ਜਦੋਂ ਪੁੱਛਿਆ ਵੀ ਹਸਪੀਟਲ ਤੇ ਹਾਲਤ ਤਾਂ ਦੱਸੋ ਵੀ ਮੈਂ ਇੰਨੀ ਦੇਰ ਤੋਂ ਇਦਾਂ ਘਬਰਾਈ ਪਈ ਆ ਤੇ ਮੈਂ ਇਕੱਲੀ ਔਰਤ ਆ। ਤੇ ਉਹਨੇ ਕਿਹਾ ਵੀ ਉਹ ਜਿਹੜੀ ਉਹਦੀ ਇਹ ਜਿਹੜਾ ਹੈਗਾ ਇਹ ਉਹ ਖੂਨ ਦੇ ਰਿਸ਼ਤੇ ਨੂੰ ਉਹ ਦੱਸ ਸਕਦੇ ਆ, ਹੋਰ ਕਿਸੇ ਨੂੰ ਦੱਸਦੇ ਨਹੀਂ। ਤੇ ਫਿਰ ਉਸ ਤੋਂ ਬਾਅਦ ਉਸਨੇ ਫੋਨ ਨਹੀਂ ਚੱਕਿਆ। ਫਿਰ ਅਠਾਰਾਂ ਤਰੀਕ ਨੂੰ ਖਬਰ ਆਉਂਦੀ ਆ ਕਿ ਉਹਦੀ ਡੈਥ ਹੋ ਗਈ ਆ। ਫਿਰ ਅਸੀਂ ਅਹ, ਡਾਕਟਰ ਧਰਮਵੀਰ ਗਾਂਧੀ, ਕੁਲਦੀਪ ਧਾਲੀਵਾਲ, ਸਾਡੇ ਪਿੰਡ ਦੇ ਇਕਬਾਲ ਸਿੰਘ ਪੱਡਾ ਸਾਬਕਾ ਕੌਂਸਲਰ, ਉਹਨਾਂ ਦੀ ਹੈਲਪ ਦੇ ਨਾਲ ਜਿਹੜੀ ਅਸੀਂ ਇਹ ਬਾਡੀ ਮੰਗਾਉਣ ਵਾਸਤੇ ਤੇ ਪਰਿਵਾਰ ਨੂੰ ਇਨਸਾਫ ਮਤਲਬ ਦਿਵਾਉਣ ਵਾਸਤੇ ਮਤਲਬ ਅਹ, ਆਪਣਾ ਚਿੱਠੀ ਪੱਤਰ ਪੱਤਰ ਵਿਹਾਰ ਜਿਹੜਾ ਸ਼ੁਰੂ ਕੀਤਾ। ਤੇ ਅੱਜ ਵੀ ਕੁਲਦੀਪ ਧਾਲੀਵਾਲ ਦੀ ਮਤਲਬ ਤੇ ਇਕਬਾਲ ਸਿੰਘ ਪੱਡਾ ਦੀ ਮਤਲਬ ਆਰਥਿਕ ਸਹਾਇਤਾ ਤੇ ਹੋਰ ਸਾਰੇ ਸਹਿਯੋਗ ਦੇ ਨਾਲ ਅੱਜ ਇਹ ਬਾਡੀ ਪਿੰਡ ਪਹੁੰਚੀ ਆ ਤੇ ਸਾਰਾ ਜਿਹੜਾ ਪਿੰਡ ਆ ਉਹ ਗਮਗੀਨ ਹਾਲਤ 'ਚ ਆ।
ਕਿਹੜੇ ਏਅਰਪੋਰਟ ਤੇ ਬੋਡੀ ਆਈ ਤੇ ਕੋਈ ਮੰਤਰੀ ਆਇਆ ਉੱਥੇ ਰਿਸੀਵ ਕਰਨ?
ਉੱਥੇ ਕੁਲਦੀਪ ਧਾਲੀਵਾਲ ਰਿਸੀਵ ਕਰਨ ਆਏ ਸੀਗੇ।
ਜਿਹੜਾ ਤੁਹਾਡਾ ਬੱਚਾ ਸੀਗਾ, ਕਿਹੜੀ ਕੰਟਰੀ ਸੀਗਾ?
ਇਹ England ਦੇ ਵਿੱਚ।
ਦੇਖੋ ਜੀ, ਜੋ ਇਹ ਘਟਨਾ ਵਾਪਰੀ ਹੈ, ਇਹਦੀ ਤੇ ਜਿੰਨੀ ਨਿੰਦਿਆ ਕੀਤੀ ਜਾ ਸਕੇ ਥੋੜ੍ਹੀ ਹੈ, ਕਿਉਂਕਿ ਮਾਂ ਪਿਓ ਦਾ ਇਕੱਲਾ ਪੁੱਤ ਸੀਗਾ। ਫਾਦਰ ਸਾਹਿਬ ਦੀ ਇਹਦੀ ਅੱਜ ਤੋਂ ਚਾਰ ਕੁ ਸਾਲ ਪਹਿਲਾਂ ਮੌਤ ਹੋ ਗਈ ਤੇ ਇਹ ਮਾਤਾ ਦਾ ਇੱਕੋ ਸਹਾਰਾ ਸੀ, ਉਹ ਵੀ ਦੁਨੀਆ ਤੋਂ ਚਲੇ ਗਿਆ। ਇਸ ਵੇਲੇ ਜਿਹੜਾ ਪਰਿਵਾਰ ਦਾ ਹੌਸਲਾ ਦੇਣ ਨੂੰ ਵੀ ਕੋਈ ਸ਼ਬਦ ਨਹੀਂ ਸਾਨੂੰ ਮਿਲਦਾ ਵੀ ਕਿਹੜੇ ਸ਼ਬਦਾਂ ਤੇ ਆ ਹੌਸਲਾ ਦਈਏ, ਕਿਉਂਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਛੋਟਾ ਹੋਵੇ ਤਾਂ ਉਹਨੂੰ ਕਹੋਗੇ ਵੱਡਾ ਹੋ ਜਾਊਗਾ, ਤੇ ਇਹ ਤੇ ਆਖਰੀ ਬੱਚਾ ਸੀ ਇਹਨਾਂ ਦਾ ਜੋ ਇਸ ਸੰਸਾਰ ਤੋਂ ਚਲ ਗਿਆ। ਸੋ ਅੱਜ ਉਹਦਾ ਸੰਸਕਾਰ ਕੀਤਾ। ਸਾਰਾ ਨਗਰ ਜਿਹੜਾ ਹੈ ਬਹੁਤ ਦੁੱਖ ਦੇ ਵਿੱਚ ਡੁੱਬਾ ਹੋਇਆ ਵਾ। ਧੰਨਵਾਦ ਕਰਦੇ ਹਾਂ ਅਸੀਂ ਕੁਲਦੀਪ ਸਿੰਘ ਦਾ, ਧਰਮਵੀਰ ਗਾਂਧੀ ਜੀ ਦਾ, ਸਾਡੇ ਪਿੰਡ ਦੇ ਜਿਹੜੇ ਇਕਬਾਲ ਪੱਡਾ, ਜਿਹੜੇ ਉੱਥੇ ਸਾਡੇ England ਦੇ ਵਿੱਚ ਰਹਿ ਰਹੇ ਆ, ਜਿਨ੍ਹਾਂ ਦੇ ਯਤਨਾਂ ਸਦਕੇ ਇਹ ਸਾਨੂੰ ਜਿਹੜਾ ਵਾ ਦਰਸ਼ਨ ਨਸੀਬ ਹੋਏ ਆ।
ਇਕਬਾਲ ਪੱਡਾ।
ਸੋ ਮਹਾਰਾਜ ਦਾ ਭਾਣਾ ਹੈ, ਮੰਨਣਾ ਪੈਣਾ। ਇੱਥੇ ਕੋਈ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੈ। ਜੋ ਸਤਿਗੁਰ ਨੇ ਕੀਤਾ ਉਹ ਸਵੀਕਾਰ ਕਰਾਂਗੇ। ਵਾਹਿਗੁਰੂ ਜੀ।
ਜਿਹੜੇ ਤੁਹਾਡੇ ਬੱਚੇ ਦੀ ਮੌਤ ਹੋਈ ਹੈ, ਇਹਦੀ ਮੌਤ ਦੀ ਕੀ ਕਾਰਨ ਸਾਹਮਣੇ ਆਏ ਆ?
ਦੇਖੋ ਜੀ, ਇਹ ਤੇ ਜਿਹੜੀ ਮੈਡੀਕਲ ਰਿਪੋਰਟ ਆ ਉਹ ਸਪਸ਼ਟ ਕਰ ਸਕਦੀ ਆ। ਹੁਣ ਮੈਂ ਐਵੇਂ ਆਪਣੇ ਵੱਲੋਂ ਕਹੀ ਜਾਂ ਵੀ ਇਸ ਤਰ੍ਹਾਂ ਵਾ, ਉਸ ਤਰ੍ਹਾਂ ਵਾ, ਇਹ ਸਸਪੈਂਸ ਵਿੱਚ ਗੱਲ ਹਜੇ ਆ। ਉਹ ਉਸ ਗਵਰਨਮੈਂਟ ਨੂੰ ਪਤਾ ਹੋ ਮੈਡੀਕਲ।
ਉੱਥੇ ਉੱਥੇ ਤੁਹਾਡਾ ਕੋਈ ਰਿਸ਼ਤੇ ਹੈ ਹੈ ਜਿਹੜਾ ਉੱਥੇ ਕਾਨੂੰਨੀ ਕਾਰਵਾਈ ਕੋਈ ਕਰ ਰਿਹਾ?
ਹਾਂ, ਹੈਗੇ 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 ਕਰਨਗੇ ਕਾਰਵਾਈ, ਪਰ ਪੂਰੀ ਉਹਦਾ ਇਨਕੁਆਇਰੀ ਹੋਊਗੀ, ਪੂਰਾ ਉਹਦੇ ਵਿੱਚ ਪੜਤਾਲ ਕਰਕੇ ਜਿਹੜੀ ਸੱਚ ਸਾਹਮਣੇ ਲਿਆਂਦਾ ਜਾਊਗਾ।
ਓਕੇ। ਕੀ ਮੰਗ ਕਰਦੇ ਹੋ?
ਮੰਗ ਇਹ ਹੈ ਵੀ ਇਹਦੀ ਜਿਹੜੀ ਡੈਥ ਹੋਈ ਹੈ, ਇਹ ਸੱਚ ਸਾਹਮਣੇ ਆਉਣਾ ਚਾਹੀਦਾ।
ਕਾਰਨ ਸਾਹਮਣੇ ਆਉਣੇ ਚਾਹੀਦੇ।
ਹਾਂਜੀ, ਕਾਰਨ ਕਿਉਂ ਕਿਉਂ ਮੌਤ ਹੋਈ ਆ, ਕਿੱਦਾਂ ਹੋਈ ਆ, ਕਿਵੇਂ ਹੋਈ ਆ, ਉਹ ਸਾਰਾ ਆਉਣਾ ਚਾਹੀਦਾ ਸਾਹਮਣੇ, ਕਿਉਂਕਿ ਮਾਤਾ ਨੂੰ ਤਾਂ ਹੁਣ ਤਸੱਲੀ ਤਾਂ ਹੀ ਹੋਣੀ ਆ ਨਾ ਵੀ ਮੇਰਾ ਪੁੱਤ ਕਿਵੇਂ ਗਿਆ ਇਸ ਜਹਾਨ ਦੇ ਉੱਤੋਂ।
ਠੀਕ। ਜੀ ਜੀ ਜੀ।
ਇਸ ਕਰਕੇ ਉਹਦਾ ਪੜਤਾਲ ਹੋਣੀ ਚਾਹੀਦੀ ਹੈ। ਹਾਂਜੀ, ਬਾਕੀ ਠੀਕ ਹੈ, ਸਾਰਿਆਂ ਨੂੰ ਦੁੱਖ ਹੈ ਇਸ ਗੱਲ ਦਾ। ਵਾਹਿਗੁਰੂ ਜੀ ਕਾ ਖਾਲਸਾ।
ਬੱਚੇ ਦੀ England ਦੇ ਵਿੱਚ ਮੌਤ ਹੋਈ ਆ, ਕਿਵੇਂ ਮੌਤ ਹੋਈ ਆ ਔਰ ਤੁਸੀਂ ਕਿਵੇਂ ਵੇਖਦੇ ਹੋ?
ਪਰਿਵਾਰ ਕੋਲ ਜਿਹੜਾ ਹੈ ਇਹ- ਇਸ ਸ/ਦ/ਮੇ ਚੋਂ ਨਿਕਲਣ ਲਈ ਹਲੇ ਕਾਫੀ ਟਾਈਮ ਲੱਗੂਗਾ। ਜਿਹੜੀ ਮੌਤ ਹੈ, ਬ- ਇੱਥੇ ਸਾਡੇ ਆਪਾਂ ਸਮਝਦੇ ਹਾਂ ਕਿ ਇੱਥੇ ਸਰਕਾਰਾਂ ਦਾ ਕੋਈ ਰੋਲ ਰੁਜ਼ਗਾਰ ਦੇ ਪ੍ਰਤੀ ਕੋਈ ਆਸ਼ਾਵਾਦੀ ਨਹੀਂ ਹੈ। ਜੇ ਇਸ ਬੱਚੇ ਨੂੰ ਇੱਥੇ ਕੋਈ ਰੁਜ਼ਗਾਰ ਮੁਹੱਈਆ ਹੋ ਜਾਂਦਾ, ਹੋ ਸਕਦਾ ਇਹ ਵਿਦੇਸ਼ ਨਾ ਜਾਂਦਾ। ਇਸ ਪ੍ਰਸ਼ਾਸਨ ਸਰਕਾਰ ਤੋਂ ਮੰਗ ਹੈ ਕਿ ਇਹ ਵਿਚਾਰਿਆਂ ਦਾ ਕੋਈ ਰੁਜ਼ਗਾਰ ਦਾ ਹੋਰ ਸਾਧਨ ਨਹੀਂ ਹੈ, ਆਮਦਨ ਦਾ ਵੀ ਕੋਈ ਇਹ ਬੱਚੇ ਤੋਂ ਬਿਨਾਂ ਕੋਈ ਸ- ਜਰੀਆ ਨਹੀਂ ਸੀਗਾ ਕੋਈ।
ਸਰੋਤ ਨਹੀਂ।
ਇਹ ਸਾਨੂੰ ਕੋਈ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਿਹੜੇ ਇਸ ਤਰ੍ਹਾਂ ਦੀਆਂ ਮੌਤਾਂ ਹੋਣ ਡੀਆਂ ਹੈਗੀਆਂ ਕਾਫੀ ਅ, ਵਿਦੇਸ਼ਾਂ ਦੇ ਵਿੱਚ, ਇੱਕ ਸਰਕਾਰ ਇਸ ਦੇ ਪ੍ਰਤੀ ਕੋਈ ਤਹਿ ਤੱਕ ਜਾ ਕੇ ਕੋਈ ਇਹੋ ਜਿਹਾ ਅ, ਅ, ਨਿਯਮ ਜਿਹੜੇ ਆ ਕੋਈ ਤੈਅ ਕਰਨ ਕਿ ਬੱਚਿਆਂ ਨੂੰ ਕੁਝ ਇੱਥੇ ਰੁਜ਼ਗਾਰ ਮਿਲੇ।